ਇੱਜ਼ਤ ਜੱਗ ਵਿੱਚ ਬਣਦੀ ਮੁਸ਼ਕਲ, ਇੱਕ ਪਲ ਚ ਕਮਾਈ ਜਾਂਦੀ ਏ। ਜਿਸ ਬੰਦੇ ਦਾ ਕੋਈ ਨਾ ਹੋਵੇ, ਭੁੱਖ ਗੰਦੀ ਕੀਤੀ ਕਿਸੇ ਮਾਂ ਦੀ ਏ। ਦਿਓ ਧਿਆਨ, ਇੱਕ ਸੁਨਾਮ ਸ਼ਹਿਰ ਹੋਇਆ। ਆਪਾਂ ਸੰਗਤ ਸਭ ਦੁਨੀਆ ਜਾਣਦੀ ਹੈ ਸੰਗਤ, ਸੁਨਾਮ ਸ਼ਹਿਰ ਦੇ ਵਿੱਚ ਇੱਕ ਗੁਰਮੁਖ ਪਿਆਰੋ ਟਹਿਲ ਸਿੰਘ ਦੇ ਘਰੇ ਮਾਤਾ ਨਾਰਾਇਣ ਕੌਰ ਦੇ ਪੇਟੋਂ ਇੱਕ ਬੱਚੇ ਨੇ ਜਨਮ ਲੈ ਲਿਆ। ਜਦੋਂ ਜਨਮ ਲੈ ਲਿਆ, ਉਹਦਾ ਨਾਮ ਸੀ ਨਿੱਕੇ ਹੁੰਦੇ ਦਾ ਸ਼ੇਰ ਸਿੰਘ। ਜਨਮ ਲੈਤਾ, ਜਦੋਂ ਜਨਮ ਲੈਣ ਸਾਰ ਉਹਦੇ ਮਾਂ-ਬਾਪ ਸੁਰਗਵਾਸ ਹੋ ਗਏ, ਰੱਬ ਨੂੰ ਪਿਆਰੇ ਹੋ ਗਏ। ਉਹਦਾ ਚਾਚਾ ਇੰਚਲ ਸਿੰਘ ਸੀ, ਉੱਪਲੀ ਫਾਟਕ ਤੇ ਲੱਗਿਆ ਹੋਇਆ ਸੀ, ਸੰਗਰੂਰ ਕੋਲ ਉੱਪਲੀ। ਉਹ ਫਾਟਕ ਤੇ ਲੱਗਿਆ ਸੀ, ਉਹਨੇ ਪਾਲਣਾ ਕੀਤੀ। ਉਹਨੇ ਲਿਜਾ ਕੇ ਫਿਰ ਯਤੀਮਖਾਨੇ 'ਚ ਭਰਤੀ ਕਰਤਾ। ਜਿਹਦਾ ਕੋਲ ਕੋਈ ਰਾਖਾ ਨਾ ਹੋਵੇ, ਉਹਦਾ ਰੱਬ ਰਾਖਾ ਹੁੰਦਾ ਹੈ। ਹਾਂ, ਜਦੋਂ ਯਤੀਮਖਾਨੇ 'ਚ ਭਰਤੀ ਕਰਤਾ, ਉੱਥੇ ਹੁਣ ਸੇਵਾ ਕਰਦਾ ਹੈ। ਸੇਵਾ ਕਰਦਾ, ਜੂਠੇ ਭਾਂਡੇ ਮਾਂਜਦਾ, ਝਾੜੂ ਲਾਉਂਦਾ, ਜੁੱਤੀਆਂ ਝਾੜਦਾ। ਹਾਂ, ਸੇਵਾ ਕਰਦੇ ਕਰਦੇ ਨੂੰ ਵਾਹਵਾ ਟਾਈਮ ਹੋ ਚੱਲਿਆ। ਕੁਝ ਟਾਈਮ ਹੋਇਆ, ਇੱਕ ਅਲਮਾਰੀ ਦੇ ਵਿੱਚ ਕਿਤਾਬ ਪਈ ਸੀ। ਉਹਨੇ ਕਿਤਾਬ ਪੜ੍ਹਨੀ ਸ਼ੁਰੂ ਕੀਤੀ। ਪੜ੍ਹ ਕੇ ਦੇਖਿਆ, ਉਹਤੇ ਲਿਖਿਆ ਹੋਇਆ ਵੀ ਆਪਣਾ ਜਿਹੜਾ ਹਿੰਦੁਸਤਾਨ ਅੰਗਰੇਜ਼ਾਂ ਦੀਆਂ ਜੰਜੀਰਾਂ ਦੇ ਵਿੱਚ ਜਕੜਿਆ ਹੋਇਆ ਹੈ, ਆਪਾਂ ਤਾਂ ਗੁਲਾਮ ਹੈ। ਫੇਰ ਵੀ ਹੋਏ ਇਹਨੂੰ ਆਪਾਂ ਦੇਸ਼ ਆਜ਼ਾਦ ਕਰਾਈਏ। ਹਾਂ, ਉਹਨੇ ਕੀ ਕਰਿਆ ਫਿਰ? ਉਹਦੇ ਵੀਰਾਂ ਨੂੰ ਚਿੱਠੀਆਂ ਪਾਈਆਂ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਬੀਕੇ ਦਾ ਤੇ ਚੰਦਰ ਸ਼ੇਖਰ, 1200-1300 ਦੀ ਗਿਣਤੀ ਹੋ ਕੇ ਜਲਿਆਂਵਾਲੇ ਬਾਗ ਦੇ ਵਿੱਚ ਨਾਅਰੇ ਲਾਉਣ ਲੱਗੇ ਵੀ ਆਪਾਂ ਦੇਸ਼ ਆਜ਼ਾਦ ਕਰਾਉਣਾ। ਉਹ ਧਰਤੀ ਆਪਦੇ ਸੱਜੇ ਚੀਤੇ ਨੂੰ ਦੇ ਕੇ ਨਾ ਚੀਰਾ, ਉਹ ਖੂਨ, ਉਹ ਧਰਤੀ ਮਿੱਟੀ ਚੱਕੀ ਤੇ ਮੱਥੇ ਨਾਲ ਲਾਈ, ਜਿੰਨਾ ਚਿਰ ਆਪਾਂ ਹਿੰਦੁਸਤਾਨ ਆਜ਼ਾਦ ਨਹੀਂ ਕਰਾਉਂਦੇ, ਓਨਾ ਚਿਰ ਜੱਗ ਤੇ ਜਿਉਣ ਦਾ ਹੱਕਦਾਰ ਨਹੀਂ। ਪ੍ਰਣ ਕਰ ਲਿਆ, ਨਾਅਰੇ ਲਾਉਂਦੇ ਆ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲੱਗੇ। ਆਹ। ਗੂੰਜ ਪਈ ਸੁਨਾਮ, ਕੰਨ ਦੇ ਆਵਾਜ਼ ਵਿੱਚ ਪਈ ਕਿਹਦੇ? ਹਾਂ, ਡਾਇਰ ਦੇ। ਡਾਇਰ ਨੇ ਚੱਕਿਆ ਟੈਲੀਫੋਨ, ਸਰ ਮੈਕਲ ਡਵਾਇਰ ਨੂੰ ਕੀਤਾ ਲਾਹੌਰ। ਕੀ ਕਿਹਾ? ਵੀ ਪੰਜਾਬੀ ਸੁੱਤੇ ਜਾਗ ਉੱਠੇ, ਆਪਣਾ ਛਿੱਕਾ ਖਤਮ ਹੋ ਜੂ, ਕਿਵੇਂ ਹੋਣਾ ਚਾਹੀਦਾ? ਨਾਅਰੇ ਲਾਉਂਦੇ ਆ। ਉਸ ਮੌਕੇ ਸਰ ਮੈਕਲ ਡਵਾਇਰ ਨੇ ਲਾਹੌਰ ਤੋਂ ਕੀ ਜਵਾਬ ਦਿੱਤਾ?
ਕਹਿੰਦਾ ਵੀ 32 ਸਟੇਨ ਗੰਨਾਂ 'ਚ ਇਹ ਦੇਸ਼ ਆਜ਼ਾਦ ਕਰਾਉਣਾ। ਕਹਿੰਦੇ 32 ਸਟੇਨ ਗੰਨਾਂ ਲੈ ਲਾ, 90 ਗੋਰੇ ਦੀ ਲੈ ਲਾ ਫੌਜ, ਜੱਲਿਆਂਵਾਲੇ ਬਾਗ ਨੂੰ ਪਾ ਲਾ ਘੇਰਾ, ਗੋਲੀ ਨਹੀਂ ਕਰਦੇ ਸ਼ੂਟ। ਹਾਂ, ਉੱਥੇ ਆਪਣੇ ਨੰਨ੍ਹੇ ਬੱਚੇ, ਭੈਣਾਂ, ਵੀਰ, ਬਜ਼ੁਰਗ, ਗੁਰਮੁਖ ਪਿਆਰੇ, ਮਾਵਾਂ ਆਈਆਂ ਹੋਈ ਇਸ਼ਨਾਨ ਕਰਨ ਦੀ ਖਾਤਰ ਜੱਲਿਆਂਵਾਲੇ ਬਾਗ ਦੇ ਵਿੱਚ। ਉੱਥੇ ਇੱਕ ਆਪਣੇ ਪੰਜਾਬੀ ਵੀਰਾਂ ਤੇ ਜ਼ਾਲਮ ਅੰਗਰੇਜ਼ ਦੀ ਗੋਲੀ ਕਾੜ ਕਾੜ ਭਰਾ ਹੈ ਤਾਂ ਚੱਲਦੀ ਹੈ।
ਓ ਬਲੀ ਸੂਰਮੇ ਭਾਰਤ ਦੇ ਤਖਤ ਵਾਲੇ, ਛਵੀ 16 ਹਕੂਮਤਾਂ ਗਏ ਦੇਖੋ। ਦਾਅਵੇ ਮੰਨਦੇ ਸੀ ਜਿਹੜੇ ਵਿੱਚ ਦੁਨੀਆ ਦੇ, ਅੱਜ ਵਿੱਚ ਜਾ ਕੇ ਕਬਰਾਂ ਪਏ ਦੇਖੋ। ਛੱਡ ਗਏ ਸਵਰਨ ਦੇ ਮੰਦਰਾਂ ਨੂੰ, ਪਰੇ ਹੱਥ ਦੇ ਰਾਮ ਰਜਾਏ ਦੇਖੋ। ਮਿਟ ਗਏ ਨਾਮ ਨਿਸ਼ਾਨੀ ਜਗਤ ਵਿੱਚੋਂ, ਸਿੱਕੇ ਜਿਨ੍ਹਾਂ ਦੇ ਟਲਦੇ ਨੇ ਦੇਖੋ।
ਆਓ ਦਿਲ ਦਰਦ ਗੁਲਾਮੀ ਦਾ, ਹੋਇਆ ਇਕੱਠ ਬਾਗ ਵਿੱਚ ਭਾਰੀ। ਜਲਸੇ ਵਿੱਚ ਪਹੁੰਚ ਗਏ ਬਾਲਕ ਤਿਲਕ ਮਰਦ ਤੇ ਨਾਰੀ। ਜਲਸੇ ਵਿੱਚ ਪਹੁੰਚ ਗਏ ਬਾਲਕ ਤਿਲਕ ਮਰਦ ਤੇ ਨਾਰੀ।
ਨਾ ਭੇਦ ਕਿਸੇ ਨੂੰ ਵੀ, ਘੇਰਾ ਕਾਲ ਬਲੀ ਨੇ ਪਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ।
ਨੈਣਾਂ ਵਿੱਚ ਕਾਤਲ ਦੇ ਇੱਕਦਮ ਆ ਗਏ ਸੁਰਖੀ ਡੋਲੇ। ਲੈ ਅਸਲਾ ਫੌਜ ਤੁਰੀ, ਦੁਸ਼ਮਣ ਬੱਦਲ ਵਾਂਗੂ ਕੋਰੇ। ਲੈ ਅਸਲਾ ਫੌਜ ਤੁਰੀ, ਦੁਸ਼ਮਣ ਬੱਦਲ ਵਾਂਗੂ ਕੋਰੇ।
ਉੱਧਰ ਸੀ ਐਂਟੀ ਨੇ ਨਾਲੇ ਜਾ ਕੇ ਪਤਾ ਪਹੁੰਚਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ।
ਗੋਲੀ ਕਾੜ ਕਾੜ ਚੱਲਦੀ, ਮਚ ਗਈ ਬਾਗ ਵਿੱਚ ਫਰਫੱਲੀ। ਤੱਕ ਸਮਾਂ ਅਚਾਨਕ ਨੂੰ ਅੰਦਰ ਡੋਲਿਆ ਧਰਤੀ ਹੱਲੀ। ਤੱਕ ਸਮਾਂ ਅਚਾਨਕ ਨੂੰ ਅੰਦਰ ਡੋਲਿਆ ਧਰਤੀ ਹੱਲੀ।
ਕਦ ਬਾਲੀ ਕਰਦੀ ਆ, ਕਦ ਬਾਲੀ ਕਰਦੀ ਆ, ਜਾਂ ਗੋਲੀ ਦਾ ਮੀਂਹ ਵਰਸਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ।
ਲੋਥਾਂ ਤੋਂ ਲੋਥ ਚੜ੍ਹੀ, ਧਰਤੀ ਨਾਲ ਖੂਨ ਦੇ ਰੰਗੀ।
ਸੱਥਰ ਪਾਈ ਜਾਂਦੇ, ਗੋਲੀ 10-10 ਵਿੱਚ ਦੀ ਲੰਘੀ। ਸੱਥਰ ਪਾਈ ਜਾਂਦੇ, ਗੋਲੀ 10-10 ਵਿੱਚ ਦੀ ਲੰਘੀ।
ਜ਼ਾਲਮ ਅੰਗਰੇਜ਼ਾਂ ਨੇ ਬਾਗ ਦਾ ਕਾਤਲ ਖਾਨਾ ਬਣਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ।
ਸਭ ਅੱਗੇ ਰੋਕ ਲਏ, ਜਿਹੜੇ ਪਾਸੇ ਕਦਮ ਸਹਾਰਨ, ਕਈ ਜਾਨ ਬਚਾਵਣ ਲਈ ਛਾਲਾਂ ਵਿੱਚ ਖੂਹੇ ਦੇ ਵਾਰਨ, ਕਈ ਜਾਨ ਬਚਾਵਣ ਲਈ ਛਾਲਾਂ ਵਿੱਚ ਖੂਹੇ ਦੇ ਮਾਰਨ।
ਜੁਗਾਂ ਤੱਕ ਯਾਦ ਰਹੂ ਬਾਗ ਨੀ ਜਾਣਾ ਦਿਲੋਂ ਭੁਲਾਇਆ। ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ। ਬੇ